ਅਸੀਂ ਉਹਨਾਂ ਨੂੰ ਜੀ ਆਇਆਂ ਆਖਣ ਤੋਂ ਬਾਅਦ ਉਹਨਾਂ ਦਾ ਜੋ ਸਨਮਾਨ ਬਣਦਾ ਦੇ ਕੇ ਉਹਨਾਂ ਨੂੰ ਵਿਦਾ ਕਰ ਸਕੀਏ। ਸੋ ਬ੍ਰਦਰ ਬਿਸ਼ਨ ਕੁਮਾਰ ਜੀ ਸਾਡੇ ਵਿਚਕਾਰ ਨੇ ਔਰ ਉਹਨਾਂ ਦੀ ਪੂਰੀ ਟੀਮ ਹੈ ਸਾਡੇ ਨਾਲ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਪ੍ਰਧਾਨ ਜੀ ਦੇ ਨਾਲ। ਬ੍ਰਦਰ ਬਿਸ਼ਨ ਕੁਮਾਰ ਜੀ ਦੀ ਪੂਰੀ ਟੀਮ ਨੂੰ। ਪ੍ਰਧਾਨ ਕੁਲਵਿੰਦਰ ਜੀ।
ਕਰਨ, ਤੂੰ ਕਰ ਲਾ।
ਮੈਂ ਬਣਾ ਲੈਂਦਾ, ਜਾਓ। ਉਹ ਅੱਗੇ।
ਹੰਸ ਸਾਹਿਬ।
ਚਲੋ ਭਾਈ।
ਬ੍ਰਦਰ ਸਲੀਮ ਜੀ, ਇਸ ਜਗ੍ਹਾ ਤੇ ਆਏ ਹੋ ਤੁਸੀਂ, ਤੁਹਾਡਾ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਔਰ ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਵੇ। ਔਰ ਤੁਸੀਂ ਵੀ ਸਭ ਬ੍ਰਦਰ ਗੁਰਜੀਤ ਦੇ ਇਸ ਘਰ ਪਰਿਵਾਰ ਦੇ ਲਈ ਹਮੇਸ਼ਾ ਦੁਆਵਾਂ ਵਿੱਚ ਰਹੀਏ। ਹਾਂਜੀ, ਕਰਨ ਜੀ ਵੀ ਸਾਡੇ ਵਿੱਚ।